ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਆਪਾਂ ਆਪਣੇ YouTube channel ਤੇ ਆਪਣੇ ਭਾਣਜੇ ਦੀ ਵੀਡੀਓ ਪਾਉਣ ਜਾ ਰਹੇ ਹਾਂ, ਜੋ ਕਿ ਮੈਂ ਇੰਡੀਆ ਤੋਂ 5 ਸਾਲ ਬਾਅਦ ਇਹਨੂੰ ਮਿਲਣ ਆਇਆ। ਤੇ ਇਹਦੇ ਲਈ ਆਪਾਂ ਚੋਲੇ, ਦਮਾਲੇ ਤੇ ਹੋਰ ਵੀ ਬਹੁਤ ਸਾਰੇ ਸ਼ਸਤਰ ਲੈ ਕੇ ਆਏ ਹਾਂ। ਸੋ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਇਆ ਦੇਖ ਕੇ, ਤੇ ਇਹਨੂੰ ਚਾਅ ਵੀ ਬਹੁਤ ਆ ਤੇ ਪਾਉਣ ਦਾ ਚੋਲਾ। ਤੇ ਇਹ ਸਿੱਖੀ ਨਾਲ ਵੀ ਬਹੁਤ ਜੁੜਿਆ, ਇਤਿਹਾਸ ਦਾ ਵੀ ਬਹੁਤ ਗੱਲਾਂ ਇਹ ਪੜ੍ਹਦਾ ਰਹਿੰਦਾ ਆ। ਸੋ ਬਹੁਤ ਚੰਗਾ ਲੱਗਾ। ਤੇ ਆਪਾਂ ਹੁਣ ਇਹਦੇ ਸਾਰਾ ਇਹਨੂੰ ਬਾਣੇ 'ਚ ਤਿਆਰ ਕਰਕੇ ਫੇਰ ਸਾਰਿਆਂ ਨੂੰ ਦਿਖਾਉਂਦੇ ਹਾਂ। ਤੇ ਉਸ ਤੋਂ ਪਹਿਲਾਂ ਆਪਣੇ ਦਮਾਲਾ ਆਪਣਾ ਸਜਾਇਆ, ਉਸ ਤੋਂ ਬਾਅਦ ਇਹਦੇ ਸਾਰੇ ਸ਼ਸਤਰ ਰੈਡੀ ਕੀਤੇ, ਕਿਹੜੀ ਕਿਹੜੀ ਚੀਜ਼ ਪਾਉਣੀ ਆ, ਕੇਸ ਇਹਦੇ ਵਾਹੇ। ਤੇ ਘਰੇ ਆਪਾਂ ਦੋਨੇ ਜਾਣੇ ਸੀਗੇ ਤੇ ਪਹਿਲਾਂ ਅਸੀਂ ਕਿਹਾ ਚਲੋ ਸਾਰਿਆਂ ਨੂੰ ਸਰਪ੍ਰਾਈਜ਼ ਦੇਵਾਂਗੇ, ਦਮਾਲਾ ਸਜਾ ਕੇ, ਚੋਲਾ ਪਾ ਕੇ। ਤੇ ਫਿਰ ਇਹਨੂੰ ਆਉਂਦਾ ਵੀ ਦਮਾਲਾ ਬੰਨ੍ਹਣਾ, ਪਰ ਫਿਰ ਮੈਂ ਆਪਣੇ ਤਰੀਕੇ ਨਾਲ, ਜਿੱਦਾਂ ਮੈਂ ਦਮਾਲਾ ਸਜਾਉਂਦਾ ਉਸ ਤਰੀਕੇ ਨਾਲ ਮੈਂ ਇਹਦੇ ਬੰਨ੍ਹਿਆ। ਤਾਂ ਪਰ ਇਹਨੂੰ ਜਿਹੜਾ ਆਪਣੇ ਤਰੀਕੇ ਨਾਲ ਇਹ ਬੰਨ੍ਹਦਾ ਉੱਦਾਂ ਵੀ ਪਸੰਦ ਸੀਗਾ, ਪਰ ਜਿਹੜੇ ਮੇਰੇ ਦਮਾਲੇ ਉਹ ਸੰਪੂਰਨ ਦਮਾਲੇ, ਪੂਰੇ ਦਮਾਲੇ ਆ, ਤੇ ਜਿਹੜਾ ਇਹਦੇ ਬੰਨ੍ਹਦਾ ਇਹ ਉਹ ਗੱਭਿਓਂ ਪਾੜ ਕੇ ਦੋ ਦਮਾਲੇ ਕੀਤੇ ਹੁੰਦੇ ਆ। ਸੋ ਦਮਾਲਾ ਸਜਾ ਕੇ ਤੇ ਕੁਰਸੀ 'ਤੇ ਬਿਠਾ ਕੇ ਦੇਖਿਆ ਘੁਮਾ ਕੇ, ਵਧੀਆ ਲੱਗਾ ਇਹਨੂੰ। ਸੋ ਅੱਗੇ ਇਹਦੇ ਆਪਾਂ ਹੁਣ ਜਿਹੜੇ ਦਮਾਲੇ ਦੇ ਸ਼ਸਤਰ ਆ ਉਹ ਸਾਰੇ ਲਾਉਣੇ ਆ, ਕਵਰ ਕੱਸਾ ਕਰਨਾ ਆ। ਸੋ ਇਹ ਤੋਂ ਸਾਰੇ ਦਮਾਲੇ ਫਿਰ ਆਪਣੇ ਫੋਨ ਲਾ ਕੇ ਦਿਖਾਉਂਦਾ ਸੀਗਾ ਮੈਨੂੰ ਕਿੱਦਾਂ ਦਾ ਲੱਗਦਾ। ਤੇ ਆਪਾਂ ਚਾਹੁੰਦੇ ਕਿ ਸਾਰਿਆਂ ਨੂੰ ਬਾਅਦ 'ਚ ਦਿਖਾਈਏ ਦਮਾਲਾ ਸਜਾ ਕੇ, ਸਾਰਾ ਚੋਲਾ ਪਾ ਕੇ ਸੋਹਣਾ ਲੱਗੇ, ਫੇਰ ਸਰਪ੍ਰਾਈਜ਼ ਦਈਏ। ਫੇਰ ਤਾਂ ਦਮਾਲਾ ਸੀਗਾ ਉਹਨਾਂ ਇਹਦਾ ਵਾਈਟ ਕਲਰ ਦਾ, ਉਹਨੂੰ ਕਵਰ ਕੱਸਾ ਕੀਤਾ ਤੇ ਬੜਾ ਖੁਸ਼ ਸੀਗਾ ਕਿ ਮੈਂ ਚੋਲਾ ਪਾਇਆ, ਕਿ ਮੈਂ ਬਹੁਤ ਜ਼ਿਆਦਾ ਵਧੀਆ ਲੱਗਣ ਡਿਆ ਹਾਂ। ਤੇ ਫਿਰ ਉਸੇ ਤਰੀਕੇ ਨਾਲ ਆਪਾਂ ਵੀ ਸੋਹਣੇ ਤਰੀਕੇ ਨਾਲ ਸਜਾਇਆ ਕਿ ਦੇਖਣ ਨੂੰ ਵੀ ਵਧੀਆ ਲੱਗੇ ਤੇ ਉਹਨੂੰ ਵੀ ਵਧੀਆ ਲੱਗੇ, ਦੇਖਣ ਵਾਲਿਆਂ ਨੂੰ ਵੀ ਵਧੀਆ ਲੱਗੇ। ਫਿਰ ਦਮਾਲੇ ਦੇ ਸਾਰੇ ਸ਼ਸਤਰ ਜਿਹੜੇ ਸਿੰਘ ਸਜਾਉਂਦੇ ਆ ਆਪਾਂ, ਉਹ ਇੰਨੇ ਮੰਗਵਾਉਂਦਾ, ਜਿਹੜਾ ਵੀ ਕੋਈ ਇੰਡੀਆ ਤੋਂ ਆਉਂਦਾ ਉਹ ਮੰਗਵਾਉਂਦਾ ਰਹਿੰਦਾ ਉਹਨਾਂ ਤੋਂ ਕਿ ਮੇਰੇ ਲਈ ਆਹ ਲਿਓ, ਆਹ ਲਿਓ। ਤੇ ਬਹੁਤ ਸਿੱਖੀ ਨਾਲ ਜੁੜਿਆ ਆ, ਵਧੀਆ ਆ, ਪਾਠ ਕਰਦਾ, ਸਿਮਰਨ ਕਰਦਾ। ਤੇ ਪਰਮਾਤਮਾ ਸਾਰੇ ਇੱਦਾਂ ਦੇ ਬੱਚੇ ਸਾਰਿਆਂ ਨੂੰ ਦੇਣ। ਤੇ ਫਿਰ ਹਜੂਰੀਆ ਫਿਰ ਗਲ 'ਚ ਪਾਇਆ ਤੇ ਇਹ ਵੀ ਨਵਾਂ ਲੈ ਕੇ ਆਇਆ ਸੀ ਇੰਡੀਆ ਤੋਂ ਮੈਂ। ਤੇ ਜਿੱਦਣ ਮੈਂ ਇੰਡੀਆ ਤੋਂ ਆਇਆ ਸੀ ਉੱਦਣ ਹੀ ਚੋਲੇ ਤੇ ਇਹਨੇ ਉੱਦਣ ਹੀ ਖੋਲ੍ਹ ਕੇ ਦੇਖ ਲਿਆ ਕਿ ਮੇਰੇ ਲਈ, ਬੜਾ ਖੁਸ਼ ਸੀ ਵੀ ਚੋਲੇ ਲੈ ਕੇ ਆਇਆ ਮਾਮਾ ਮੇਰੇ ਲਈ। ਤੇ ਹੁਣ ਤਿਆਰ ਹੋ ਗਿਆ ਤੇ ਹੁਣ ਆਪਾਂ ਵੀਡੀਓ ਸ਼ੂਟ ਥੱਲੇ ਜਾ ਕੇ ਕਰਨੀ, ਆਪਾਂ ਘਰ ਦੇ ਬਾਹਰ ਚਲੇ ਗਏ ਸੀਗੇ। ਤੇ ਦੇਖੋ ਕਿੰਨਾ ਸੋਹਣਾ ਰੂਪ ਆਇਆ, ਦਮਾਲਾ ਵੀ ਬਹੁਤ ਸੋਹਣਾ ਲੱਗਾ, ਕੱਪੜੇ ਚੋਲਾ ਪਾਇਆ ਵੀ ਸੋਹਣਾ ਲੱਗਦਾ ਸੀ। ਫਿਰ ਆਪਾਂ ਘਰ ਦੇ ਬਾਹਰ ਆ ਗਏ, ਉੱਥੇ ਆ ਪਾ ਕੇ ਤੇ ਬਾਹਰ ਸੜਕ 'ਤੇ ਖੜ੍ਹਾ ਕਰਕੇ ਫਿਰ ਫੋਟੋਆਂ ਖਿੱਚੀਆਂ ਇਹਦੀਆਂ ਕਾਫੀ ਤੇ ਵੀਡੀਓ ਵੀ ਬਣਾਈ ਤੇ ਬੜਾ ਖੁਸ਼ ਸੀਗਾ। ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਵੀਡੀਓ ਵਧੀਆ ਵਧੀਆ ਆਪਣੇ YouTube channel 'ਤੇ ਪਾਈਏ, ਜਿਹੜਾ ਕਿਸੇ ਨੂੰ ਕੁਛ ਸਿੱਖਣ ਨੂੰ ਮਿਲੇ ਸਾਡੀ ਵੀਡੀਓ ਤੋਂ, ਕਿਸੇ ਨੂੰ ਦਿਲ ਨੂੰ ਠੇਸ ਨਾ ਪਹੁੰਚੇ ਦੇਖ ਕੇ ਵੀਡੀਓ। ਸੋ ਸਾਰੇ ਵੀਰਾਂ ਦਾ ਧੰਨਵਾਦ, ਜਿਹੜੇ ਵੀਰ ਸ਼ਾਰਟ ਵੀਡੀਓ ਪਾਈ ਆ ਉਹਨਾਂ 'ਤੇ ਵੀ ਲਾਈਕ ਕਰਦੇ ਆ, ਵੱਡੀਆਂ ਵੀ ਇਹਨਾਂ 'ਤੇ ਵੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ